ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚਮਨ ਲਾਲ ਹੈ।
ਤੁਹਾਡੇ ਉੱਪਰ ਥੋੜ੍ਹੇ ਦਿਨ ਪਹਿਲਾਂ ਰਿਸ਼ਵਤ ਮੰਗਣ, ਸੱਤ ਲੱਖ ਮੰਗਣ ਦੇ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਸਰ, ਉਹ ਇਲਜ਼ਾਮ ਝੂਠੇ ਸੀਗੇ, ਬਿਲਕੁਲ ਹੀ ਝੂਠੇ ਸੀਗੇ। ਉਹ ਇੰਤਕਾਲ ਸੀਗਾ ਜਿਹੜਾ, ਉਹ ਬਹੁਤ ਹੀ ਡਰਾ ਧਮਕਾ ਕੇ, ਮੈਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਦਰਜ ਕਰਵਾਇਆ ਸੀਗਾ ਅਤੇ ਜਿਹੜਾ ਉਹ ਇੰਤਕਾਲ ਆ ਉਹ ਦਰਜ ਕਰਨ ਯੋਗ ਹੀ ਨਹੀਂ ਸੀਗਾ। ਪਹਿਲੀ ਗੱਲ ਤਾਂ ਉਹ ਚੇਲੇ ਦੀ ਉਹ ਸੀਗੀ, ਆਪਣੇ ਜ਼ਮੀਨ ਸੀਗੀ ਡੇਰੇ ਦੀ, ਉਹ ਚੇਲੇ ਟੂ ਚੇਲੇ, ਅੱਗੇ ਚੇਲੇ ਤੋਂ ਚੇਲੇ ਟਰਾਂਸਫਰ ਹੋ ਰਹੀ ਸੀਗੀ। ਠੀਕ ਹੈ ਜੀ, ਅਤੇ ਮੈਂ ਉਹਨੂੰ ਦਰਜ ਨਹੀਂ ਕਰ ਰਿਹਾ ਸੀਗਾ।
ਤਾਂ ਤੁਹਾਨੂੰ ਕਿਉਂ ਤੁਹਾਡੇ ਤੇ ਇਲਜ਼ਾਮ ਕਿਉਂ ਲਗਾਇਆ ਗਿਆ?
ਹਾਂਜੀ,
ਇਲਜ਼ਾਮ ਕਿਉਂ ਲਗਾਇਆ ਗਿਆ ਤੁਹਾਡੇ?
ਉਹ ਇਲਜ਼ਾਮ ਇਸ ਲਈ ਲਗਾਏ ਗਏ ਕਿਉਂਕਿ ਇੰਤਕਾਲ ਦਰਜ ਹੋ ਗਿਆ ਅਤੇ ਜਦੋਂ ਉਹਦੇ 'ਚ ਕੁਰਸੀਨਾਮਾ ਤਸਦੀਕ ਕਰਨ ਨਹੀਂ ਸੀ ਕੋਈ ਆ ਰਿਹਾ ਅਤੇ ਪਲੱਸ ਡੇਰੇ ਦੀ ਜ਼ਮੀਨ ਹੋਣ ਕਰਕੇ ਉਹ ਤਹਿਸੀਲਦਾਰ ਸਾਹਿਬ ਨੇ ਨਾ ਮਨਜ਼ੂਰ ਕਰਤਾ। ਠੀਕ ਹੈ ਜੀ, ਜਦੋਂ ਨਾ ਮਨਜ਼ੂਰ ਹੋਇਆ, ਉਹਨਾਂ ਨੂੰ ਲੱਗਿਆ ਵੀ ਹੁਣ ਤਾਂ ਸਾਡਾ ਜੋ ਕੰਮ ਹੋਣਾ ਨਹੀਂ, ਕਿਉਂਕਿ ਉਹ ਜ਼ਮੀਨ ਉਹ ਦੋ ਤਿੰਨ ਜਗ੍ਹਾ ਅੱਗੇ ਵੇਚੀ ਵੇਚ ਚੁੱਕੇ ਸੀਗੇ ਬਿਆਨਾ ਬਿਆਨਾ ਕਰਾ ਕੇ। ਅਤੇ
ਪਿਛਲੇ ਤਿੰਨ ਦਿਨ ਤੋਂ ਤੁਸੀਂ ਹੜਤਾਲ ਤੇ ਬੈਠੇ ਹੋ ਤੇ ਅੱਜ ਤੁਹਾਡਾ ਕੀ ਫੈਸਲਾ ਹੋਇਆ?
ਅੱਜ ਸਾਡਾ ਇਹੀ ਫੈਸਲਾ ਹੋਇਆ ਵੀ ਉਹਨਾਂ ਨੇ ਮਾਫੀ ਮੰਗੀ ਆ, ਪੂਰੀ ਪਟਵਾਰ ਯੂਨੀਅਨ ਤੋਂ ਮਾਫੀ ਮੰਗੀ ਆ ਕਿ ਅਸੀਂ ਤੁਹਾਡੀ ਛਵੀ ਖਰਾਬ ਕਰਨ ਲਈ ਇਹ ਕੰਮ ਕੀਤਾ ਸੀਗਾ।
ਅੱਜ ਹੜਤਾਲ ਵਾਪਸ ਲੈ ਰਹੇ ਹੋ? ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਕਿ ਨਹੀਂ ਤੁਹਾਡੇ ਵੱਲੋਂ?
ਕਾਨੂੰਨੀ ਕਾਰਵਾਈ ਸਰ।
ਪ੍ਰਧਾਨ ਪ੍ਰਧਾਨ ਜੀ, ਨਾਮ ਦੱਸੋ।
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ, ਪ੍ਰਧਾਨ ਦੀ ਰੈਵਨਿਊ ਪਰਿਵਾਰ ਯੂਨੀਅਨ ਤਹਿਸੀਲ ਸਮਰਾਲਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮਾਮਲੇ ਵਿੱਚ? ਤੁਹਾਡਾ ਦਫ਼ਤਰ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ?
ਮਾਫੀਨਾਮਾ ਹੋ ਗਿਆ, ਅੱਗੇ ਕੀ ਕਰਦੇ?
ਮਾਫੀਨਾਮੇ ਦੇ ਵਿੱਚ ਇਹ ਹੈ ਜੀ, ਆ ਪਿਛ- ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਮਾਨਕੀ ਪਿੰਡ ਦੇ ਵਿੱਚ ਇੱਕ ਇੰਤਕਾਲ ਆਇਆ ਸੀਗਾ ਚੇਲੇ ਦੀ ਵਿਰਾਸਤ ਵਾਲਾ, ਉਹਦੇ ਵਿੱਚ ਇਹ ਵਿਰਾਸਤ ਸੀ ਜਿਹੜੀ ਗਲਤ ਸੀ। ਕੁਛ ਕੁ ਵਿਅਕਤੀ ਇਹਨੂੰ ਆਪਣਾ ਗਲਤ ਤਰੀਕੇ ਦੇ ਨਾਲ ਆਪਣੇ ਨਾਮ ਕਰਾ ਕੇ ਜਿਹੜਾ ਅੱਗੇ ਕੁਛ ਮਨਸ਼ਾ ਉਹਨਾਂ ਦੀ ਕਰਵਾਉਣਾ ਚਾਹੁੰਦੇ ਸੀਗੇ ਕੰਮ, ਉਹ ਗਲਤ ਸੀ, ਜਿਸ ਕਰਕੇ ਉਹ ਇੰਤਕਾਲ ਨਾ ਮਨਜ਼ੂਰ ਹੋ ਗਿਆ, ਜਿਸ ਕਰਕੇ ਅਸੀਂ ਸਟ੍ਰਾਈਕ ਵੀ ਕੀਤੀ ਸੀਗੀ। ਉਹਨਾਂ ਨੇ ਪਟਵਾਰੀਆਂ ਦਾ ਜਿਹੜਾ ਅਕਸ ਖਰਾਬ ਕੀਤਾ ਸੀਗਾ, ਪਰ ਸਾਡੇ ਮਾਣਯੋਗ ਐਸ ਡੀ ਐਮ ਸਾਹਿਬ ਰਜਨੀਸ਼ ਅਰੋੜਾ ਜੀ ਅਤੇ ਹਰੀਸ਼ ਕੁਮਾਰ ਜੀ ਆਪਣੇ ਨਾਇਬ ਤਹਿਸੀਲਦਾਰ ਸਾਹਿਬ, ਇਹਨਾਂ ਨੇ ਸਾਨੂੰ ਉਰੇ ਬੁਲਾ ਕੇ ਉਹਨਾਂ ਬੰਦਿਆਂ ਨੂੰ ਵੀ ਬੁਲਾਇਆ। ਉਹ ਬੰਦਿਆਂ ਨੇ ਗਲਤੀ ਮੰਨੀ ਆਪਣੀ ਅਤੇ ਉਹ ਉਹ ਕਹਿੰਦੇ ਵੀ ਸਾਤੋਂ ਜਾਂ ਤਾਂ ਭਾਵੁਕ ਹੋ ਕੇ ਜਾਂ ਕਿਸੇ ਦੇ ਕਹਿਣ 'ਤੇ ਜੋ ਵੀ ਕੀਤਾ, ਉਹ ਆਪਣੀ ਗਲਤੀ ਮੰਨ ਚੁੱਕੇ ਨੇ ਹੁਣ। ਅਤੇ ਅੱਗੇ ਤੋਂ ਉਹਨਾਂ ਨੇ ਇਹ ਵੀ ਮੰਨਿਆ ਕਿ ਉਹ ਅੱਗੇ ਤੋਂ ਦਫ਼ਤਰਾਂ ਦੇ ਵਿੱਚ ਜਾ ਕੇ ਇਹੋ ਜਿਹਾ ਕਿਸੇ ਵੀ ਪਟਵਾਰੀ ਨਾਲ ਮਤਲਬ ਕੋਈ ਭੱਦੀ ਸ਼ਬਦਾਵਲੀ ਨਹੀਂ ਵਰਤਣਗੇ, ਗਲਤ ਕੰਮ ਲਈ ਨਹੀਂ ਆਉਣਗੇ। ਅਤੇ
ਪਰ ਪਿਛਲੇ ਚਾਰ ਦਿਨਾਂ ਤੋਂ ਜਿਹੜਾ ਡਰਾਮਾ ਖੇਲਿਆ ਜਾ ਰਿਹਾ ਵਾ, ਜੋ ਲੋਕਾਂ ਦਾ ਨੁਕਸਾਨ ਹੈ, ਉਹਦੀ ਭਰਪਾਈ ਕੌਣ ਕਰੂਗਾ?
ਹਾਂਜੀ, ਦੇਖੋ ਜੀ, ਜਿਹੜੀ ਸਟ੍ਰਾਈਕ ਅਸੀਂ ਕਰੀ ਸੀ, ਅਸੀਂ ਵੀ ਨਹੀਂ ਚਾਹੁੰਦੇ ਵੀ ਆਪਾਂ ਇਹੋ ਜਿਹਾ ਕੰਮ ਕਰੀਏ, ਪਰ ਇੱਕ ਮਜਬੂਰੀ ਬਣ ਜਾਂਦੀ ਆ ਜਦੋਂ ਕੋਈ ਵੀ ਕਿਸੇ ਵੀ ਪਟਵਾਰੀ ਨਾਲ ਇਹੋ ਜਿਹਾ ਕੋਈ ਬਦਸਲੂਕੀ ਹੁੰਦੀ ਆ, ਗਲਤ ਕੋਈ ਗਾਲੀ ਗਲੋਚ ਕਰਦਾ ਹੈ ਨਾ, ਤਾਂ ਅਸੀਂ ਹੁਣ ਜਿਹੜੀ ਸਟ੍ਰਾਈਕ ਆ ਉਹ ਵਾਪਸ ਲਵਾਂਗੇ ਅਤੇ ਜਿਹੜਾ ਕੰਮ ਆਪਣਾ ਬਿਲਕੁਲ ਆਮ ਨੋਰਮਲ ਦਿਨਾਂ ਦੇ ਵਾਂਗ ਆ ਜਿਹੜਾ ਉਹ ਕੀਤਾ ਜਾਵੇਗਾ।
ਮਾਫੀ ਮਾਫੀਨਾਮੇ ਨਾਲ ਤੁਹਾਡਾ ਤਾਂ ਹੱਲ ਹੋ ਗਿਆ।
ਤੇ
ਹਾਂਜੀ ਸਰ। ਸਰ, ਜੋ ਪ੍ਰੈਸ ਮੀਟਿੰਗ ਰੱਖੀ ਹੈ ਜੀ, ਇਹਨਾਂ ਦਾ ਕੀ ਮੋਟਿਵ ਸੀ ਨਾ ਜੀ?
ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਅੱਜ ਤੋਂ ਤਿੰਨ ਦਿਨ ਪਹਿਲਾਂ ਇੱਕ ਤਹਿਸੀਲ ਦਫ਼ਤਰ ਦੇ ਵਿੱਚ ਘਟਨਾ ਹੋਈ ਸੀ। ਮਾਨਕੀ ਪਿੰਡ ਦੇ ਜਿਹੜੇ ਕੁਛ ਵਸਿੰਦੇ ਸੀਗੇ, ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਸਾਡੇ ਪਟਵਾਰੀ 'ਤੇ ਵੀ ਉਹਨੇ ਸੱਤ ਲੱਖ ਰੁਪਏ ਦੀ ਰਿਸ਼ਵਤ ਮੰਗੀ ਹੈ ਇੰਤਕਾਲ ਦਰਜ ਕਰਨ ਦੇ ਬਦਲੇ। ਜਦੋਂ ਤੱਥਾਂ ਨੂੰ ਘੋਖਿਆ ਗਿਆ ਤਹਿਸੀਲਦਾਰ ਸਾਹਿਬ ਹਰੀਸ਼ ਜੀ ਵੱਲੋਂ, ਤੇ ਪਾਇਆ ਗਿਆ ਵੀ ਉਹ ਇੱਕ ਡੇਰੇ ਦੀ ਲੈਂਡ ਸੀਗੀ ਜਿਹਦਾ ਉਹ ਆਪਣਾ ਵਿਰਾਸਤ ਦਾ ਇੰਤਕਾਲ ਕਰਵਾਉਣਾ ਚਾਹੁੰਦੇ ਸਨ। ਅਸੀਂ ਸਾਰੇ ਜਾਣਦੇ ਹਾਂ, ਰੈਵਨਿਊ ਵਾਲੇ ਤੇ ਬਿਹਤਰ ਜਾਣਦੇ ਨੇ, ਡੇਰਿਆਂ ਦੀ ਲੈਂਡ ਜਿਹੜੀ ਹੈ ਉਹ ਚੇਲਾ ਤੋਂ, ਮਹੰਤ ਤੋਂ ਚੇਲੇ ਨੂੰ ਅੱਗੋਂ ਟ੍ਰਾਂਸਫਰ ਹੁੰਦੀ ਦੀ, ਉਹ ਸਿਰਫ ਕੇਅਰ ਟੇਕਰ ਹੁੰਦਾ ਵੇ। ਉਹ ਚੇਲਾ ਬਾਤਮਾ ਮੰਨਦਾ ਵੇ, ਉਹ ਮਾਲਕ ਨਹੀਂ ਹੋ ਸਕਦਾ, that is only manager. ਸੋ ਇਹ ਬੰਦੇ ਚਾਹੁੰਦੇ ਸਨ ਕਿਸੇ ਤਰੀਕੇ ਜ਼ਮੀਨ ਜਿਹੜੀ ਹੈ ਉਹਨਾਂ ਦੇ ਨਾਂ 'ਤੇ ਚੜ੍ਹ ਜਾਵੇ ਅਤੇ ਅੱਗੋਂ ਉਹ ਡੀਲਰਾਂ ਦੇ ਰਾਹੀਂ ਉਹ ਜਿਹੜਾ ਅੱਟੀ ਸੱਟੀ ਗੱਡੀ ਹੀ ਵੇਚ ਕੇ ਇਹਨੂੰ ਵੱਟ ਵੇਟ ਕੇ ਖਾ ਸਕਣ। ਸੋ ਬੇਸਿਕਲੀ ਉਹ ਡੇਰੇ ਦੀ ਲੈਂਡ ਨੂੰ ਹੜੱਪਣਾ ਚਾਹੁੰਦੇ ਸਨ। ਜਦੋਂ ਤਹਿਸੀਲ ਪਟਵਾਰੀ ਸਾਹਿਬ ਨੇ ਇਸ ਦੀ ਇਨਕੁਆਇਰੀ ਕੀਤੀ ਹੈ, ਤਾਂ ਜੋ ਅੱਜ ਜਿਵੇਂ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਲਿਖ ਕੇ ਵੀ ਦੇ ਰਹੇ ਨੇ ਵੀ ਅਸੀਂ ਸੋਚਿਆ ਸੀ ਜਿਵੇਂ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕਰਪਸ਼ਨ ਦੇ ਅਗੇਂਸਟ ਮੁਹਿੰਮ ਜਾਰੀ ਕੀਤੀ ਗਈ ਹੈ ਤੇ ਆਪਾਂ ਉਸੇ ਲੜੀ ਦੇ ਵਿੱਚ ਪਟਵਾਰੀ ਜਾਂ ਤਹਿਸੀਲਦਾਰ ਨੂੰ ਡਰਾ ਕੇ ਇਹ ਜ਼ਮੀਨ ਦਾ ਇੰਤਕਾਲ ਕਰਾ ਲਾਂਗੇ ਤੇ ਫਿਰ ਵੇਚ ਵੱਟ ਕੇ ਖਾ ਲਾਂਗੇ। ਇਹ ਉਹਨਾਂ ਦਾ ਮੋਟਿਵ ਸੀ ਜੋ ਅੱਜ ਉਹ ਕਹਿ ਕੇ ਗਏ ਨੇ।
ਇਹਨਾਂ ਨੂੰ ਅੱਗੇ ਕਾਰਵਾਈ ਕੋਈ
ਪਹਿਲਾਂ ਪਹਿਲਾਂ ਜਿਹੜੀ ਉੱਨੀ ਸੌ ਛਿਆਨਵੇਂ ਦੀ ਹੋਈ ਹੋਈ ਆ, ਉਹਦੇ ਉੱਤੇ।
ਨਹੀਂ, ਉੱਨੀ ਸੌ ਛਿਆਨਵੇਂ ਨਹੀਂ, ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਰਜਿਸਟਰੀ ਹੋਈ ਹੈ। ਉਹ ਤਹਿਸੀਲਦਾਰ ਸਾਹਿਬ ਉਹਦੀ ਪੜਤਾਲ ਕਰ ਰਹੇ ਨੇ ਵੀ ਉਹ ਰਜਿਸਟਰੀ ਕਿਹਨਾਂ ਹਾਲਾਤਾਂ ਦੇ ਵਿੱਚ ਹੋਈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀਗੀ। ਇਹ ਇਸ ਤੋਂ ਮੈਂ ਹੋਰ ਦੱਸਣਾ ਚਾਹੁੰਦਾ ਵਾਂ, ਸਰਕਾਰ ਦੀ ਇਹਦੇ ਵਿੱਚ ਕਰਪਸ਼ਨ ਅਗੇਂਸਟ ਮਨਸ਼ਾ ਬਿਲਕੁਲ ਕਲੀਅਰ ਹੈ, ਪੰਜਾਬ ਸਰਕਾਰ ਕਲੀਅਰ ਹੈ। ਇਹ ਇਸ ਤੋਂ ਪਹਿਲਾਂ ਇਹ ਬਸ਼ਿੰਦੇ ਜਿਹੜੇ ਹੈ ਮਾਨਯੋਗ ਐਮ ਐਲ ਏ ਸਾਹਿਬ, ਹਲਕਾ ਵਿਧਾਇਕ ਕੋਲ ਵੀ ਗਏ ਸਨ। ਵਿਧਾਇਕ ਸਾਹਿਬ ਨੇ ਕਿਹਾ ਤੁਸੀਂ ਥੋੜ੍ਹੇ ਬਹੁਤੇ ਪੈਸੇ ਇਹਨਾਂ ਨੂੰ ਦੇ ਦਿਓ ਜੇ ਕੋਈ ਮੰਗਦਾ ਵੇ, ਤੇ ਫਿਰ ਆਪਾਂ ਇਹਨਾਂ ਨੂੰ ਵਿਜੀਲੈਂਸ ਵੱਲੋਂ ਫੜਾਵਾਂਗੇ। ਪਰ ਇਹ ਉਸ ਤੋਂ ਬਾਅਦ ਵਿਧਾਇਕ ਦੇ ਖਿਲਾਫ ਵੀ ਮਾੜਾ ਚੰਗਾ ਬੋਲ ਕੇ ਉੱਥੋਂ ਵਾਪਸ ਆ ਗਏ ਆ। ਜਿੱਥੋਂ ਇਹ ਕਲੀਅਰ ਕੱਟ ਹੁੰਦਾ ਵੇ ਵੀ ਕਿਸੇ ਪਟਵਾਰੀ ਨੇ ਪੈਸੇ ਨਹੀਂ ਸਨ ਮੰਗੇ। ਇਹ ਵਿਧਾਇਕ ਸਾਹਿਬ ਦਾ ਸਰਕਾਰ ਦਾ ਰਸੂਖ ਯੂਜ਼ ਕਰਕੇ, ਅਫਸਰਾਂ ਨੂੰ ਬਦਨਾਮ ਕਰਕੇ, ਰੌਲਾ ਪਾ ਕੇ ਗਲਤ ਤਰੀਕੇ ਨਾਲ ਇੰਤਕਾਲ ਦਰਜ ਕਰਾਉਣਾ ਨਾਲ ਸਿਰਫ ਮੋਟਿਵ ਸੀ, ਉਹ ਮੋਟਿਵ ਇਹਨਾਂ ਦਾ ਪੂਰਾ ਨਹੀਂ ਹੋ ਸਕਿਆ।
ਸਰ, ਹੁਣ ਕੋਈ ਨਾ ਕਾਰਵਾਈ ਹੋਵੇਗੀ?
ਜੋ ਨਿਯਮਾਂ ਅਨੁਸਾਰ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏ।
ਜੋ ਮਾਫੀ ਦੀ ਗੱਲ ਆ ਰਹੀ ਹੈ ਜੀ ਵਿੱਚੋਂ, ਉਹ ਕੀ ਹੈ ਜੀ?
ਮਾਫੀ ਦੀ ਉਸੇ ਸੰਬੰਧ ਵਿੱਚ ਆਏ ਸਨ ਜੀ ਅਸੀਂ ਗਲਤ ਹੋ ਗਏ, ਸਾਨੂੰ ਭਾਵ ਹੋ ਗਿਆ ਕਿ ਪਿੰਡ ਦੇ ਕੁਝ ਲੋਕਾਂ ਨੇ, ਸ਼ੈਤਾਨ ਬੰਦਿਆਂ ਨੇ ਇਹਨੂੰ ਭਰਮਾਤਾ ਵੀ ਤੁਸੀਂ ਇੱਦਾਂ ਦੀ ਗੱਲ ਕਹਿ ਦਿਓ ਵੀ ਅਫਸਰਾਂ ਨੇ ਪੈਸੇ ਮੰਗੇ, ਤਹਿਸੀਲਦਾਰ ਨੇ ਜਾਂ ਨਾਇਬ ਤਹਿਸੀਲਦਾਰ ਨੇ ਜਾਂ ਪਟਵਾਰੀ ਨੇ ਪੈਸੇ ਮੰਗੇ ਆ, ਇਹ ਡਰਦੇ ਮਰਦੇ ਇੰਤਕਾਲ ਕਰ ਦਿੰਦੇ ਤੁਹਾਡਾ। ਪਰ ਜਿਹੜੇ ਸਾਡੇ ਤਹਿਸੀਲਦਾਰ ਨੇ, ਨਾਇਬ ਤਹਿਸੀਲਦਾਰ ਹਰੀਸ਼ ਜੀ ਨੇ ਜਾਂ ਜਿਹੜਾ ਸਾਡਾ ਪਟਵਾਰੀ, ਉਹ ਤਾਂ ਬਿਲਕੁਲ ਨਵਾਂ ਛੇ ਸੱਤ ਮਹੀਨੇ ਦਾ, ਉਹਨਾਂ ਨੇ ਬਿਲਕੁਲ ਜੋ ਨਿਯਮਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਤੇ ਇੰਤਕਾਲ ਇਹਦਾ ਨਾਮਨਜ਼ੂਰ ਆਲਰੇਡੀ ਕੀਤਾ ਹੋਇਆ।
ਪਿਛਲੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਡਰਾਮਾ ਚੱਲਦਾ ਰਿਹਾ, ਇਹਨਾਂ ਕੋਲ ਲੋਕਾਂ ਦਾ ਨੁਕਸਾਨ ਵੀ ਹੋਇਆ ਵਾ, ਸਰਕਾਰੀ ਕੰਮ 'ਚ ਵਿਘਨ ਵੀ ਪਈ ਹੈ, ਇਹਨੂੰ ਲੈ ਕੇ ਕੀਤਾ ਹੈ?
ਬਿਲਕੁਲ ਤਹਿਸੀਲਦਾਰ ਸਾਹਿਬ ਨੇ ਲਿਖ ਕੇ ਜੋ ਵੀ ਭੇਜਣਗੇ ਡੀ ਸੀ ਸਾਹਿਬ ਨੂੰ, ਨਿਯਮਾਂ ਅਨੁਸਾਰ ਬਣਦੀ ਕਾਰਵਾਈ ਅਮਲ 'ਚ ਆਏਗੀ।
ਜਿਹੜੀ ਮਾਫੀ ਦੀ ਗੱਲ ਕੀਤੀ ਹੈ, ਕਾਨੂੰਨ ਮੁਤਾਬਕ ਸਹੀ ਰਹੂਗੀ?
ਵੇਖੋ, ਕਾਨੂੰਨ ਅਨੁਸਾਰ ਨਹੀਂ, ਜੋ ਤਹਿਸੀਲਦਾਰ ਸਾਹਿਬ ਲਿਖ ਕੇ ਦੇਣਗੇ ਉਹ ਤੇ ਨਿਯਮਾਂ ਅਨੁਸਾਰ ਹੋਏਗੀ।
ਲੈ ਕੇ ਆਉਂਗੇ ਉਹਨੂੰ?
ਮਾਫੀ ਦੀ ਜਿਹੜੀ ਗੱਲ ਆਈ ਹੈ ਵੀ ਇਹ ਕਹਿੰਦੇ ਸਨ ਵੀ ਗਲਤੀ ਹੋ ਗਈ ਹੈ, ਵੀ ਅਸੀਂ ਕਿਸੇ ਦੀ ਇਮੇਜ ਖਰਾਬ ਕੀਤੀ ਹੈ ਜਾਂ ਕਹਿ ਲਓ ਉਹਨਾਂ ਦੀ ਕਿਸੇ ਨੇ ਸਮਝਾਇਆ ਵੀ ਤੁਸੀਂ ਇਹ ਗਲਤ ਕਰ ਰਹੇ ਹੋ, ਵੀ ਕਿਸੇ ਦਾ ਨੁਕਸਾਨ ਜਿਹੜਾ ਇੱਕ ਅਣਜਾਣ ਬੰਦਾ ਉਹ ਜਿਹਨੇ ਕੋਲ ਤੁਹਾਡੇ ਕੋਲ ਪੈਸਾ ਮੰਗਿਆ ਹੀ ਨਹੀਂ, ਤੁਸੀਂ ਉਹਦਾ ਨੁਕਸਾਨ ਕਰੋ, ਉਹਦੀ ਨੌਕਰੀ ਦਾ ਨੁਕਸਾਨ ਹੋ ਸਕਦਾ ਵੇ। ਅਤੇ ਫਿਰ ਕਿਤੇ ਇਹਨਾਂ ਦੇ ਸੁਰਤ ਆਈ ਹੈ ਅਤੇ ਹੁਣ ਆ ਕਹਿੰਦੇ ਸਾਡੇ ਕੋਲ ਗਲਤੀ ਹੋ ਗਈ ਹੈ। ਅਤੇ ਮੈਂ ਤਾਂ ਸਮਝਦਾ ਮਾਫੀ ਮੰਗਣ ਦੇ ਪਿੱਛੇ ਮੋਟਿਵ ਇਹ ਵੀ ਜਿਹੜਾ ਜ਼ਮੀਨ ਕਿਸੇ ਨਾ ਕਿਸੇ ਨੂੰ ਹੈ, ਇੰਤਕਾਲ ਰੱਦ ਹੋ ਗਿਆ ਅਤੇ ਜ਼ਮੀਨ ਸਾਡੇ ਕੋਲ ਜਿਹੜੀ ਇਹ ਡੇਰੇ ਜ਼ਮੀਨ ਹੈ ਸਰਕਾਰ ਕਿਤੇ ਵਾਪਸ ਨਾ, ਉਹ ਡਰਦੇ ਡਰਦੇ ਇਹਨਾਂ ਨੇ ਇਹ ਕਰ
ਮਾਫੀ ਮੰਗਣ ਨਾਲ ਕੇਸ ਫਿਨਿਸ਼ ਹੋ ਗਿਆ ਹੁਣ?
ਨਹੀਂ ਜੀ, ਮੈਂ ਪਹਿਲਾਂ ਤੁਹਾਨੂੰ ਲਿਖ ਚੁੱਕਾ ਵਾਂ, ਦੱਸ ਚੁੱਕਾ ਵਾਂ ਵੀ।